ਹਾਂਜੀ ਦੋਸਤੋ, ਇੱਕ ਆਪਾਂ ਹੋਰ ਤੁਹਾਨੂੰ ਨੀਲੀ ਰਾਵੀ ਦਾ ਨਗੀਨਾ ਅੱਜ ਦਿਖਾਉਣ ਜਾ ਰਹੇ ਹਾਂ। ਜੇਕਰ ਮਿੱਤਰੋ ਕਿਸੇ ਮੇਲੇ ਦੇ ਵਿੱਚ ਗਈ ਹੁੰਦੀ ਤਾਂ ਕੋਈ ਨਾ ਕੋਈ ਨੰਬਰ ਲੈ ਕੇ ਆਉਂਦੀ, ਕਿਉਂਕਿ ਬਿਊਟੀ ਮਿੱਤਰੋ ਬਹੁਤ ਵਧੀਆ, ਬਹੁਤ ਸੋਹਣੀ ਮਿੱਤਰੋ ਆਪਾਂ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਸੂਣ ਵਾਲੀ ਹੈ। ਤੇ ਕਿਉਂਕਿ ਕਾਫੀ ਜਿਹੜੇ ਦੋਸਤ ਮਿੱਤਰ ਨੀਲੀ ਰਾਵੀ ਦੇ ਸ਼ੌਕੀਨ ਨੇ, ਉਹਨਾਂ ਦੀ ਖਾਤਰ ਮਿੱਤਰੋ ਬਹੁਤ ਸੋਹਣੀ ਇਹ ਝੋਟੀ ਹੈ। ਤੇ ਸਿੰਗਾਂ ਦੀ ਮਿੱਤਰੋ ਕੁੰਡੀ ਤੇ ਮਾਰਕਾ ਤੁਸੀਂ ਦੇਖ ਸਕਦੇ ਹੋ, ਫੁੱਲ ਬਟਾ ਫੁੱਲ ਹੈ। ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਸਰੀਰ ਪੱਖੋਂ ਮਿੱਤਰੋ ਬਹੁਤ ਚੰਗੀ ਹੈ ਤੇ ਥਣ ਲੇਵੇ ਦੀ ਸਾਫ਼ ਹੈ। ਤੇ ਪਿੰਡ ਹੈਗਾ ਜੀ ਜੰਡਾਂ ਵਾਲਾ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਸੋ ਪਹਿਲਾਂ ਆਪਾਂ ਤੁਹਾਨੂੰ ਥਣ ਲੇਵੇ ਦੀ ਆਪਾਂ ਬਣਤਰ ਆਪਾਂ ਦਿਖਾਈਏ। ਤੇ ਥੋੜ੍ਹੀ ਜਿਹੀ ਮਿੱਤਰੋ ਇੱਕ ਥਣ ਤੇ ਭਲੂਣ ਆ, ਕਿਉਂਕਿ ਸੂਣ ਦੇ ਮੌਕੇ ਤੇ ਕਿਸੇ ਕਿਸੇ ਪਸ਼ੂ ਤੇ ਭਲੂਣ ਆ ਜਾਂਦੀ ਹੈ ਤੇ ਕੋਈ ਖਾਸ ਗੱਲ ਨਹੀਂ। ਤੇ ਥਣਾਂ ਦਾ ਜਿਹੜਾ ਸਾਈਜ਼ ਮਿੱਤਰੋ ਬਹੁਤ ਸੋਹਣਾ ਹੈ। ਤੇ ਬਿਊਟੀ ਆਪਾਂ ਫੇਰ ਤੁਹਾਨੂੰ ਦਿਖਾਉਣਾ, ਬਹੁਤ ਸੋਹਣੀ, ਬਹੁਤ ਸੋਹਣਾ ਮਿੱਤਰੋ ਮਾਰਕਾ ਪ੍ਰਿੰਟ ਬਹੁਤ, ਫੇਰ ਆਪਾਂ ਕਹਿੰਦੇ ਬਹੁਤ ਚੰਗਾ ਹੈ। ਇੱਕ ਵਾਰੀ ਲੰਮਾ ਤੋਰ ਕੇ ਦਿਖਾ ਦਿਓ ਜੀ, ਫੇਰ ਬਾਈ ਦੇ ਨਾਲ ਆਪਾਂ ਕਰਾਂਗੇ ਗੱਲਬਾਤ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਮਿੱਤਰੋ ਕਰੋ ਸੰਪਰਕ। ਤੇ ਬਹੁਤ ਸੋਹਣੀ ਤਿਆਰ ਹੁੰਦੀ ਜਾ ਰਹੀ ਆ, ਥੱਲੋਂ ਤੁਸੀਂ ਦੇਖ ਸਕਦੇ ਹੋ ਤੇ ਮੱਲਾਂ ਵਾਂਗੂ ਤੁਰਦੀ ਆ। ਮੋੜ ਲਓ ਜੀ, ਬਸ ਇੱਥੋਂ ਮੋੜ ਲਓ। ਕੱਦ ਕਾਠ ਵੀ ਸੋਹਣਾ, ਕੋਈ ਬਹੁਤਾ ਛੋਟਾ ਨਹੀਂ ਤੇ ਸਰੀਰ ਪੱਖੋਂ ਵੀ ਆਪਾਂ ਕਹਿ ਸਕਦੇ ਬਹੁਤ ਹੀ ਚੰਗੀ ਆ। ਤੇ ਘਰੇਲੂ ਇਹ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਇਹ ਜਿਹੜਾ ਆਪਣਾ ਘਰ ਹੈ, ਇਹ ਖੇਤਾਂ 'ਚ ਘਰ ਆ ਹਨਾ?
ਹਾਂਜੀ।
ਇਹ ਕਿਹੜਾ ਰਾਹ ਰੂਹ ਆਉਂਦਾ, ਸੜਕ ਕਿਹੜੀ ਆਉਂਦੀ ਹੈ ਤੁਹਾਨੂੰ?
ਕਲੋਨੀ ਵਾਲਾ ਰਾਹ ਜੀ।
ਕਲੋਨੀ ਵਾਲਾ ਰਾਹ ਵੱਜਦਾ।
ਹਾਂ।
ਠੀਕ ਹੈ, ਪਿੰਡ ਜੰਡਾ ਵਾਲਾ।
ਪਿੰਡ ਜੰਡਾ ਵਾਲਾ।
ਤੇ ਗੋਨਿਆਣੇ ਤੋਂ ਕਿੰਨੇ ਕਿਲੋਮੀਟਰ ਹੋਊ ਇਹ?
8 ਕਿਲੋਮੀਟਰ ਹੈ ਜੀ।
8-10 ਕਿਲੋਮੀਟਰ। ਠੀਕ ਹੈ। ਇਹ ਘਰੇਲੂ ਵੀਡੀਓ ਹੈ?
ਘਰੇਲੂ ਹੈ ਜੀ।
ਤੇ ਇਹਦਾ ਜੇ ਆਪਾਂ ਸੂਏ ਦੀ ਗੱਲ ਕਰੀਏ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ।
ਦੂਜਾ ਸੂਆ ਸੂੰਦੀ ਹੈ।
ਹਾਂਜੀ।
ਕਿੰਨੇ ਕੁ ਦਿਨ ਰਹਿੰਦੇ ਆ ਜੀ?
ਇਹਦੇ ਜੀ ਦਿਨ ਪੂਰੇ ਆ, 20 ਤਰੀਕ ਨੂੰ ਪੂਰੇ ਆ।
20 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਠੀਕ ਹੈ।
ਵੱਧ ਲੈ।
ਤੇ ਮਾਂ ਦਾ ਕਿੰਨਾ ਕੁ ਦੁੱਧ ਆ ਜਾਂ ਤੁਹਾਡੇ ਕੋਲੇ ਕਿੰਨੇ ਕੁ ਦੁੱਧ ਵਾਲੇ ਪਸ਼ੂ ਆਮ ਚੱਲ ਰਹੇ ਆ?
ਇਹ ਜਿਹੜੀ ਇਹਦੀ ਦਾਦੀ ਸੀਗੀ, ਉਹਦਾ ਸੀਗਾ ਜੀ 18-19 ਕਿਲੋ ਦਾ, ਮੁਰ੍ਹਾ ਨਸਲ ਚ ਸੀ।
ਠੀਕ ਹੈ।
ਜਿਹੜੀ ਇਹਦੀ ਮਾਂ ਸੀ, ਹਾਂਜੀ, ਉਹਦਾ ਵੀ 18-19 ਕਿਲੋ ਹੀ ਰਿਹਾ।
ਠੀਕ ਹੈ।
ਇਹਨੇ 14 ਲੀਟਰ ਕੱਢਿਆ ਪਹਿਲੇ ਸੂਏ।
ਪਹਿਲੇ ਸੂਏ।
ਹਾਂਜੀ।
ਕਿੰਨੇ ਕੁ ਦੁੱਧ ਵਾਲੇ ਲੀਟਰ ਪਸ਼ੂ ਆ ਹੁਣ ਤੁਹਾਡੇ ਕੋਲੇ ਘਰੇਲੂ?
ਸਾਡੇ ਕੋਲੇ 20 ਤੱਕ ਆ ਸਾਰੇ ਜੀ।
ਦੁੱਧ ਵਾਲੇ ਕਿੰਨੇ ਕੁ ਹੋਣਗੇ?
ਦੁੱਧ ਵਾਲੇ ਤਾਂ ਪੰਜ ਆ ਸੱਜਰ ਸੂਏ।
ਹਾਂਜੀ, ਕਿੰਨੇ ਕੁ ਦੁੱਧ ਵਾਲੇ ਆ?
20 ਪਲੱਸ ਵਾਲੇ।
20 ਪਲੱਸ ਵਾਲੇ। ਮੰਨ ਲਾ ਵੀ ਇਹਦੀ ਮਾਂ ਦਾ ਵੀ 18 ਸੀ।
ਹਾਂਜੀ।
ਇਹਦੀ ਦਾਦੀ ਦਾ ਵੀ 18 ਸੀ। ਠੀਕ ਹੈ। ਇਹ ਮੰਨ ਲਾ ਮਾਂ ਨੀਲੀ ਰਾਵੀ ਸੀ?
ਨਹੀਂ, ਉਹ ਮੂਹਰਾ ਸੀ।
ਮੁਰ੍ਹਾ ਸੀ। ਤੇ ਆਪਣੇ ਕੋਲੇ ਨੀਲੀ ਰਾਵੀ ਸਾਹਣ ਸੀ?
ਹਾਂਜੀ।
ਉਹ ਤੋਂ ਕਰਵਾਈ ਵੀ ਆ।
ਹਾਂਜੀ।
ਠੀਕ ਹੈ। ਤੇ ਫਿਰ ਇਹਦਾ ਦੁੱਧ ਸੀ 14 ਲੀਟਰ?
14 ਲੀਟਰ।
ਹੁਣ ਕਿੰਨਾ ਕੱਢਣ ਦੀ ਉਮੀਦ ਹੈ ਜੀ?
ਹੁਣ ਜੀ 18 ਤੇ ਜਾਊਗੀ, 18-19, ਬਾਕੀ ਸੇਵਾ ਦਾ ਜੀ।
ਬਾਕੀ ਸੇਵਾ ਦੀ ਹੈ ਨਾ। ਤੇ ਰੇਟ ਕੀ ਕਰਤਾ ਜੀ ਇਹਦਾ?
ਰੇਟ ਇਹਦਾ 2.5 ਲੱਖ ਰੁਪਏ।
ਮਾਣ ਤਾਣ?
ਮੌਕੇ ਤੇ ਕਰਦੇ ਹਾਂ।
ਠੀਕ ਹੈ। ਤੇ ਫੋਨ ਨੰਬਰ ਯਾਦ ਆ ਜੀ?
ਹਾਂਜੀ।
98037, ਹਾਂਜੀ।
54502।
ਹਾਂਜੀ।
98037 54502।
98037-54502। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਸੰਪਰਕ। ਤੇ ਬੰਦ ਜੀ। ਸੋ ਘਰੇਲੂ ਇਹ ਵੀਡੀਓ ਹੈ, ਕਈ ਭਰਾ ਜਿਹੜੇ ਨੀਲੀ ਰਾਵੀ ਦੇ ਮਿੱਤਰੋ ਸ਼ੌਕੀਨ ਨੇ, ਇਹਦੇ ਤੁਸੀਂ ਚੰਗਾ ਨੀਲੀ ਰਾਵੀ ਮਾਰਕਾ ਚੰਗਾ ਟੀਕਾ ਲਵਾ ਕੇ ਤੁਸੀਂ ਚੰਗੀ ਮਿੱਤਰੋ ਬਰੀਡ ਤਿਆਰ ਕਰ ਸਕਦੇ ਹੋ। ਸੋ ਬਹੁਤ ਹੀ ਸੋਹਣੀ ਹੈ, ਕਿਉਂਕਿ ਇਹਦੀ ਜੇ ਆਪਾਂ ਮਾਂ ਦੀ ਗੱਲ ਕਰੀਏ ਫਿਰ ਆਪਾਂ ਮਾਂ ਮਿੱਤਰੋ ਮੁਰ੍ਹਾ ਸੀ, ਇਹਨਾਂ ਕੋਲੇ ਨੀਲੀ ਰਾਵੀ ਸਾਹਣ ਸੀ ਤੇ ਨੀਲੀ ਰਾਵੀ ਦੇ ਮੰਨ ਲਾ ਜਿਹੜੇ ਕ੍ਰੋਸਪਣ ਇਹੀ ਸਾਹਣ ਤੋਂ ਤਕਰੀਬਨ ਇਹਨਾਂ ਦੀਆਂ ਸਾਰੀਆਂ ਝੋਟੀਆਂ ਨੇ। ਤੇ ਤਾਂ ਕਰਕੇ ਉਹਦਾ ਜਿਹੜਾ ਮਾਰਕਾ ਮਿੱਤਰੋ ਫੁੱਲ ਆ, ਇਹਨਾਂ ਦੇ ਵਿੱਚੋਂ ਕਿਸੇ ਕਿਸੇ ਦੇ ਵਿੱਚੋਂ ਘੱਟ ਆ। ਜਿਵੇਂ ਆਹ ਵੀ ਝੋਟੀ ਦੇ ਮਿੱਤਰੋ ਫੁੱਲ ਮਾਰਕਾ ਹੈ ਤੇ ਘਰੇਲੂ ਸਾਹਣ ਤੋਂ ਮਿੱਤਰੋ ਇਹ ਜਿਹੜੀ ਕਰਾਈ ਸੀ, ਚੰਗੇ ਦੁੱਧ ਵਾਲਾ ਮਿੱਤਰੋ, ਜਿਹੜਾ ਮਾਂ ਦਾ ਦੁੱਧ ਸੀ ਸਾਹਣ ਦਾ ਉਹ ਵੀ ਚੰਗਾ ਸੀ। ਸੋ ਘਰੇਲੂ ਇਹਨਾਂ ਕੋਲੇ ਸਾਹਣ ਸੀ। ਹਾਂ, ਤੇ 20 ਪਲੱਸ ਮਿੱਤਰੋ ਬਾਈ ਕਹਿੰਦਾ ਵੀ ਜਿਹੜੀਆਂ ਇਹਨਾਂ ਕੋਲੇ ਮੱਝਾਂ ਨੇ। ਸੋ ਬਹੁਤ ਸੋਹਣਾ ਮਿੱਤਰੋ ਕੰਮ ਹੈ, ਤਸੱਲੀ ਤੁਸੀਂ ਖੁਦ ਕਰਨੀ ਹੈ ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਮਿੱਤਰੋ ਕਰੋ ਸੰਪਰਕ। ਤੇ ਇੱਕ ਮਿੱਤਰੋ ਇਹਨਾਂ ਕੋਲੇ ਬੂਰਾ ਸਾਹਣ ਕਹਿ ਸਕਦੇ ਹਾਂ, ਹਜੇ ਥੋੜ੍ਹੀ ਜਿਹੀ ਹਾਈਟ ਘੱਟ ਆ ਤੇ ਇੱਕ ਮੁਰ੍ਹਾ ਮਿੱਤਰੋ ਇਹਨਾਂ ਨੇ ਹੋਰ ਤਿਆਰ ਕੀਤਾ। ਸੋ ਵੀਡੀਓ ਕਿਵੇਂ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਝੋਟੀ ਕਿਵੇਂ ਲੱਗੀ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਜਿਹੜੀ ਆਪਾਂ ਕੁਝ ਦਿਨ ਪਹਿਲਾਂ ਕਾਲੇ ਕੇ ਜਿਹੜੀ ਆਪਾਂ ਝੋਟੀ ਦੀ ਵੀਡੀਓ ਪਾਈ ਸੀ ਮਿੱਤਰੋ, ਤਕਰੀਬਨ ਉਦੋਂ ਵੀ ਮਾਰਕਾ ਵੱਧ ਹੈ। ਸੋ ਉਹ ਪਹਿਲੇ ਨੰਬਰ ਤੇ ਮਿੱਤਰੋ ਆਈ ਸੀ ਤੇ ਘਰੇਲੂ ਕੰਮ ਧੰਦਾ ਹੋਣ ਕਾਰਨ ਮਿੱਤਰੋ ਕਹਿੰਦੇ ਨਹੀਂ ਤਾਂ ਮੇਲੇ ਤੇ ਲੈ ਕੇ ਜਾਣੀ ਸੀ, ਪਰ ਕੰਮ ਧੰਦੇ ਹੋਣ ਕਰਕੇ ਮਿੱਤਰੋ ਮੇਲੇ ਤੇ ਲੈ ਕੇ ਨਹੀਂ ਗਏ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਮਾਰਕਾ। ਸੋ ਸਾਰੇ ਵੀਰਾਂ ਦਾ ਧੰਨਵਾਦ।